ਲਓ ਵੀ ਮਿੱਤਰੋ, ਅੱਜ ਦੀ video ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਬੰਦੇ ਜਿਹੜੇ ਹਿਸਾਬ ਨਾਲ ਇਹ ਛੇ ਸੱਤ ਜਾਣੇ ਇਕੱਠੇ ਹੋਏ ਨੇ ਤੇ ਇਹਨਾਂ ਨੇ ਇੱਕ ਕੰਮ ਕਰਨਾ, ਇਹਨਾਂ ਨੇ ਪਾਉਣੀ ਆ ਝੋਟੇ ਦੇ ਨੱਥ। ਤੇ ਹੁਣ ਤੇ ਆਹ ਆਪਣਾ ਕਾਰੀਗਰ ਬਾਪੂ ਜਾ ਰਿਹਾ ਜਿਹਨੇ ਨੱਥ ਪਾਉਣੀ ਆ। ਇਹ ਆਪਦਾ ਸਮਾਨ ਸਮੂਨ ਤਿਆਰ ਕਰਕੇ ਲਈ ਜਾ ਰਿਹਾ ਤੇ ਇਹਦੇ ਲਈ ਇੱਕ ਸੂਆ ਗਾ ਤੇ ਬਾਕੀ ਇਹ ਨੱਥ ਵਾਲਾ ਪ੍ਰੋਜੈਕਟ ਚੱਕੀ ਫਿਰਦਾ। ਤਿਆਰ ਆ ਬਾਪੂ ਨੱਥ ਪਾਉਣ ਨੂੰ?
ਹਾਂ।
ਤਿਆਰ ਬਾਰ ਤਿਆਰ ਆ। ਆ ਇੱਧਰ ਪਿਆਰਾ ਮਿਸਤਰੀ ਜੀ ਜਾ ਰਹੇ ਨੇ ਤੇ ਉਹ ਜਿਹੜੇ ਦੋ ਬੰਦੇ ਨੇ ਉਹ ਉੱਥੇ ਹੀ ਖੜ ਗਏ। ਉਹ ਆ ਜਾਓ ਬਾਈ, ਤੁਸੀਂ ਵੀ ਆ ਜਾਓ। ਲਓ ਵੀ ਇਹ ਤਿਆਰ ਨੇ। ਇਹ ਝੋਟਾ ਜਿਹਦੇ ਨੱਥ ਪਾਉਣੀ ਆ, ਆਹ ਉਸਤਾਦ ਜੀ ਦਾ ਝੋਟਾ ਹੈ। ਆਹ ਦੇਖੋ, ਆਹ ਝੋਟੇ ਨੂੰ ਪਾਉਣੀ ਆ ਨੱਥ ਇਹਨਾਂ ਨੇ। ਇਹ ਮੈਨੂੰ ਦੱਸੋ ਕੋਈ ਵੀ ਇਹ ਪਾ ਸਕਦੇ ਨੇ ਕਿ ਨਾ। ਤੇ ਉਹ ਜਿਹੜਾ ਕਾਰੀਗਰ ਬੰਦਾ ਨੱਥ ਪਾਉਣ ਵਾਲਾ ਉਹ ਤਾਂ ਥੱਲੇ ਹੀ ਬਹਿ ਗਿਆ। ਹਾਂ ਜੀ, ਓਪੀਨੀਅਨ ਦਿਓ ਆਪਦਾ, ਨੱਥ ਪੈ ਜੂ?
ਨਸਤਾ ਪੈ ਜਾਊ ਬੰਦਾ ਕਾਰੀਗਰ ਤਾਂ।
ਠੀਕ ਆ, ਓਕੇ। ਝੋਟਾ ਕਹਿੰਦਾ ਤੁਸੀਂ ਮੇਰੇ ਨੱਥ ਪਾ ਨਹੀਂ ਸਕਦੇ।
ਇਹ ਸਾਲਾ ਕੱਲਾ ਰਹਿੰਦਾ ਇਹਨਾਂ ਤੋਂ ਬਿਨਾਂ ਭੈਣ ਦਾ ਯਾਰ।
ਇਹ ਜਿਹੜੇ ਬੰਦੇ ਨੇ ਇਹ ਕਹਿੰਦੇ ਅਸੀਂ ਨੱਥ ਪਾਉਣੀ ਓ ਪਾਉਣੀ ਆ।
ਆ ਦੇਖ, ਉਹਨਾਂ ਤੋਂ ਬਿਨਾਂ ਕਿੱਥੇ ਰਹਿੰਦਾ, ਦੇਖ ਓਏ।
ਅੱਗੋਂ ਝੋਟਾ ਵੀ ਆਕੜਿਆ ਫਿਰਦਾ ਤੇ ਅੱਗੋਂ ਇਹ ਵੀ ਤਿਆਰ ਬਰ ਤਿਆਰ ਨੇ ਵੀ ਨੱਥ ਪਾਉਣੀ ਆ।
ਝੋਟਾ ਕਹਿੰਦਾ ਮੈਂ ਮੂਤੂ, ਉਹ ਵੀ ਮੂਤਦਾ, ਪੀਲਾ ਮੂਤ ਕਰਦਾ ਹੈਗਾ।
ਲੈ ਜੀ, ਇਹ ਹੈਗਾ ਇਹ ਮਾਲਕ ਆ ਝੋਟੇ ਦਾ, ਇਹਨੇ ਬੰਨ ਤਾਂ ਲਿਆ।
ਗੱਲ ਸੁਣ।